ਹੁਸੈਨੀ ਜੁਧ ਕਥਨੰ। ਭੁਜੰਗ ਪ੍ਰਯਾਤ ਛੰਦ। ਗਇਓ ਖਾਨਜ਼ਾਦਾ ਪਿਤਾ ਪਾਸ ਭੱਜੰ, ਸਕੈ ਜਵਾਬ ਦੈ ਨਾ ਹਨੇ ਸੂਰ ਲੱਜੰ। ਤਹਾਂ ਠੋਕ ਬਾਹਾਂ ਹੁਸੈਨੀ ਗਰਜਿਅੰ, ਸਭੈ ਸੂਰ ਲੈ ਕੇ ਸਿਲਾ ਸਾਜ ਸਜਿਅੰ। ਕਰਿਓ ਜੋਰ ਸੈਨੰ ਹੁਸੈਨੀ ਪਿਆਨੰ। ਪ੍ਰਥਮ ਕੂਟ ਕੈ ਲੂਟ ਲੀਨੇ ਅਵਾਨੰ। ਪੁਨਰ ਡੱਡਵਾਲੰ ਕੀਓ ਜੀਤ ਜੇਰੰ। ਕਰੇ ਬੰਦ ਕੈ ਰਾਜਪੁੱਤਰਾਨ ਚੇਰੰ। ਪੁਨਰ ਦੂਨ ਕੋ ਲੂਟ ਲੀਨੋ ਸੁਧਾਰੰ। ਕੋਈ ਸਾਮਹਿ ਹਵੈ ਸਕਿਓ ਨਾ ਗਵਾਰੰ। ਲਿਓ ਛੀਨ ਅੰਨੰ ਦਲੰ ਬਾਂਟ ਦੀਅੰ। ਮਹਾ ਮੂੜਿਅੰ ਕੁਤਸਤੰ ਕਾਜ ਕੀਅੰ। ਦੋਹਰਾ। ਕਿਤਕ ਦਿਵਸ ਬੀਤਤ ਭਏ ਕਰਤ ਉਸੈ ਉਤਪਾਤ। ਗਵਾਲੇਰੀਅਨ ਕੀ ਪਰਤ ਭੀ ਆਨ ਮਿਲਨ ਕੀ ਬਾਤ। ਜੋ ਦਿਨ ਦੋਇਕ ਨਾ ਵੇ ਮਿਲਤ ਤਬ ਆਵਤ ਅਰਰਾਏ।
ਵੇ ਦੇ ਥਾਂ ਵੈ ਕਰ ਲਓ ਜੇ ਵੇ ਹੈ। ਜੋ ਦਿਨ ਦੋਇਕ ਨਾ ਵੈ ਮਿਲਤ।
ਜੋ ਦਿਨ ਦੋਇਕ ਨਾ ਵੈ ਮਿਲਤ ਤਬ ਆਵਤ ਅਰਰਾਏ। ਕਾਲ ਤਿਨੂ ਕੇ ਘਰ ਬਿਖੈ ਡਾਰੀ ਕਲਹ ਬਨਾਏ। ਚੌਪਈ। ਗਵਾਲੇਰੀਆ ਮਿਲਨ ਕਹਿ ਆਏ।
ਕਹ ਆਏ।
ਕਹੋ।
ਹਾਂ, ਹਾਹੇ ਨੂੰ ਔਂਕੜ ਲਾਇਓ ਜੀ।
ਗਵਾਲੇਰੀਆ ਮਿਲਨ ਕਹੋ ਆਏ, ਰਾਮ ਸਿੰਘ ਭੀ ਸੰਗ ਸਿਧਾਏ। ਚਤੁਰਥ ਆਨ ਮਿਲਤ ਭਏ ਜਾਮੰ, ਫੂਟ ਗਈ ਲਖ ਨਜ਼ਰ ਗੁਲਾਮੰ। ਦੋਹਰਾ। ਜੈਸੇ ਰਵ ਕੇ ਤੇਜ ਤੇ ਰੇਤ ਅਧਿਕ ਤਪਤਾਏ। ਰਵ ਬਲ ਛੁਦਰ ਨਾ ਜਾਣਈ ਆਪਨ ਹੀ ਗਰਵਾਏ। ਚੌਪਈ। ਤੈਸੇ ਹੀ ਫੂਲ ਗੁਲਾਮ ਜਾਤ ਭਇਓ, ਤਿਨੈ ਨਾ ਦ੍ਰਿਸ਼ਟ ਤਰੇ ਆਨਤ ਭਇਓ। ਕਹਿਲੂਰੀਆ ਕਟੌਚ ਸੰਗ ਲਹਿ, ਜਾਨਾ ਆਨ ਨਾ ਮੋ ਸਰ ਮਹਿ ਮਹਿ। ਏਦਾਂ ਹੀ ਕਰਨਾ।
ਮਹਿ ਮਹਿ ਅੱਡ ਅੱਡ।
ਜਾਨਾ ਆਨ ਨਾ ਮੋ ਸਰ ਮਹਿ ਮਹਿ।
ਨੰਨਾ ਅੱਡ, ਮੰਮਾ ਅੱਡ, ਸਰ ਅੱਡ। ਆਨ ਨਾ ਮੋ ਸਰ ਮਹਿ ਮਹਿ।
ਆਨ ਨਾ ਮੋ ਸਰ ਮਹਿ ਮਹਿ। ਤਿਨ ਜੋ ਧਨ ਆਨੋ ਥੋ ਸਾਥਾ, ਤੇ ਦੇ ਰਹੇ ਹੁਸੈਨੀ ਹਾਥਾ।
ਇੱਥੇ ਸੋ ਤਾਂ ਨਹੀਂ ਕਿਸੇ ਦੇ ਪਾਠ ਹੈ, ਥੋ ਪਾਠ ਕਰ ਲਿਓ।
ਥੋ।
ਹਾਂਜੀ।
ਥੋ।
ਥੋ ਠੀਕ ਹੈ।
ਤਿਨ ਜੋ ਧਨ ਆਨੋ ਥੋ ਸਾਥਾ, ਤੇ ਦੇ ਰਹੇ ਹੁਸੈਨੀ ਹਾਥਾ। ਦੇਤ ਲੇਤ ਆਪਨ ਕੁਰ ਰਾਨੇ, ਤੇ ਧਨ ਲੈ ਨਿਜ ਧਾਮ ਸਿਧਾਨੇ। ਚੇਰੋ ਤਬੈ ਤੇਜ ਤਨ ਤਇਓ, ਭਲਾ ਬੁਰਾ ਕਛ ਲਖਤ ਨਾ ਭਇਓ।
ਛੰਦ ਬੰਦ ਨਹਿ ਨੈਕ ਵਿਚਾਰਾ, ਜਾਤ ਭਇਓ ਦੇ ਤਬਹਿ ਨਗਾਰਾ। ਦਾਵ ਘਾਵ ਤਿਨ ਨੈਕ ਨਾ ਕਰਾ, ਸਿੰਘਹ ਘੇਰ ਸਸਾ ਕਉ ਡਰਾ। 15 ਪਹਿਰ ਗਿਰਦ ਤਿਹ ਕੀਓ, ਖਾਨ ਪਾਨ ਤਿਨ ਜਾਨ ਨ ਦੀਓ। ਖਾਨ ਪਾਨ ਬਿਨ ਸੂਰ ਰਸਾਏ, ਸਾਮ ਕਰਨ ਹਿਤ ਦੂਤ ਪਠਾਏ। ਦਾਸ ਨਿਰਖ ਸੰਗ ਸੈਨ ਪਠਾਨੀ, ਫੂਲ ਗਇਓ ਤਿਨ ਹੀ ਨਹੀਂ ਮਾਨੀ, ਤਿਨ ਕੀ ਨਹੀਂ ਮਾਨੀ। ਫੂਲ ਗਇਓ ਤਿਨ ਕੀ ਨਹੀਂ ਮਾਨੀ। 10 ਸਹੰਸਰ ਅਬ ਹੀ ਕੈ ਦੈਹੂ, ਨਾ ਤਰ ਮੀਚ ਮੂੰਡ ਪਰ ਲੈਹੂ। ਸਿੰਘ ਸੰਗਤੀਆ ਤਹਾਂ ਪਠਾਏ, ਗੋਪਾਲੈ ਸੋ ਧਰਮ ਦੇ ਲਿਆਏ। ਤਿਨ ਕੇ ਸੰਗ ਨਾ ਉਨ ਕੀ ਬਨੀ, ਤਬ ਕਿਰਪਾਲ ਚਿਤ ਮੋ ਇਹ ਗਨੀ। ਐਸ ਘਾਤ ਫਿਰ ਹਾਥ ਨ ਐਹੈ।